ਕੀ ਕੀ ਕਰਦੇ ਹੁੰਦੇ?
ਪਹਿਲਾਂ ਗੁੜ ਪਾ ਕੇ ਵਿੱਚ।
ਅੱਛਾ, ਆਪਾਂ ਨੂੰ ਪੁਲਿਸ ਦਾ ਇੱਕ ਹੋਰ ਹੀ ਰੂਪ ਦੇਖਣ ਨੂੰ ਮਿਲਿਆ।
ਕੇਸ ਹੋਵੇ ਜਾਂ ਕਿਸੇ ਕੁੜੀ ਕਾੜੀ ਦਾ ਰੌਲਾ ਹੋਵੇ, ਫੇਰ ਵਗ ਜਾਣਾ। ਹੁਣ ਤਾਂ ਮੈਂ ਵਿਸਾਖੀ ਵੇਲੇ ਦਾ ਕਿਤੇ ਬਾਹਰ ਸੀਗਾ।
ਵੱਡਾ ਚੋਲਾ ਦਸਵੇਂ ਪਾਤਸ਼ਾਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ ਜੀ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਜੀ। ਅੱਜ ਹੈਗੀ ਮਾਘੀ ਜੀ ਤੇ ਆਪਾਂ ਚੱਲੇ ਸੀ Gurdwara ਸਾਹਿਬ, ਤੇ ਉਹ ਤੋਂ ਪਹਿਲਾਂ ਜਿਹੜੀ ਆਪਾਂ ਰਾਤ ਲੋਹੜੀ ਬਾਲੀ ਸੀ ਉਹਨੂੰ ਵਧਾਉਣਾ ਜੀ। ਹੁਣ ਰੀਤੀ ਰਿਵਾਜ ਨੇ ਜਿਹੜੇ ਉਹਦੇ ਉਹ ਪੂਰੇ ਕਰਕੇ ਆਪਾਂ ਉਹਨੂੰ ਵਧਾਉਂਦੇ ਆ ਤੇ ਦਿਖਾਉਂਦੇ ਆ ਤੁਹਾਨੂੰ। ਬਣੇ ਰਹੋ ਨਾਲ ਤੁਸੀਂ ਬਲੌਗ 'ਚ। ਜਸ਼ਨ ਲੱਗੀ ਹੈ ਕਰਨ ਜੀ। ਕੀ ਕੀ ਕਰਦੇ ਹੁੰਦੇ?
ਪਹਿਲਾਂ ਗੁੜ ਪਾ ਕੇ ਵਿੱਚ।
ਅੱਛਾ, ਪਹਿਲਾਂ ਗੁੜ ਰੱਖਣਾ ਜੀ, ਫਿਰ ਇਹਦੇ ਤੇ ਸਰ੍ਹੋਂ ਦਾ ਤੇਲ, ਫਿਰ ਇਹਦੇ ਤੇ ਸਰ੍ਹੋਂ ਦਾ ਤੇਲ ਪਾ ਕੇ ਜੀ, ਤੇ ਫਿਰ ਇਹਨੂੰ ਆਪਾਂ ਆਪਣੇ ਤਾਂ ਸਬਜ਼ੀ ਹੈ, ਸਬਜ਼ੀ 'ਚ ਪਾ ਦਾਂਗੇ, ਤੇ ਨਹੀਂ ਤਾਂ ਨਹਿਰ 'ਚ ਵੀ ਤੇਰ ਸਕਦੇ ਹਾਂ ਆਪਾਂ ਇਹਨੂੰ। ਵੀ ਗ- ਵੀ ਗੰਦੀ ਜਗ੍ਹਾ ਨਹੀਂ ਸਿੱਟੀ ਦਾ ਹੁੰਦਾ।
ਸਬਜ਼ੀ 'ਚ ਪਾ ਦਾਂਗੇ ਹਰਿਆਲੀ 'ਚ ਹੀ ਪਾਉਂਦੇ ਨਾ ਵੈਸੇ।
ਹਾਂ, ਹਰਿਆਲੀ 'ਚ, ਹਰਿਆਲੀ 'ਚ ਹੀ ਪਾਉਂਦੇ ਨੇ ਜੀ।
ਹਾਂ।
ਆਪਾਂ ਇਹਨੂੰ ਸਬਜ਼ੀ 'ਚ ਹੀ ਪਾ ਦਾਂਗੇ। ਤੇ ਹੁਣ ਆਪਾਂ ਇਹਨੂੰ ਥੈਲੇ 'ਚ ਪਾ ਕੇ ਰੱਖ ਲਾਂਗੇ, ਜਦੋਂ ਖੇਤ ਗਏ ਪਾ ਦਾਂਗੇ। ਤੇ ਹੁਣ ਆਪਾਂ ਚੱਲਦੇ ਹਾਂ Gurdwara ਸਾਹਿਬ, ਮੱਥਾ ਟੇਕ ਕੇ ਆਉਂਦੇ ਹਾਂ। ਹਾਂਜੀ, ਮੈਨੇਜਰ ਸਾਹਿਬ ਨੇ ਲਾਇਆ ਹੋਇਆ ਲੰਗਰ ਜੀ, ਤੇ ਆਪਾਂ ਵੀ ਛਕਦੇ ਹਾਂ ਚਾਹ। ਤੇ ਚਾਹ ਦੇ ਨਾਲ ਕੀ ਹੈ ਬਈ? ਚਾਹ ਦੇ ਨਾਲ ਕੀ ਹੈ?
ਬਦਾਨਾ ਜੀ ਤੇ ਮਟਰ ਜੀ।
ਬਦਾਨਾ, ਮਟਰ ਦੇ ਬਦਾਨਾ ਜੀ। ਹੈ ਗੁਰਸੈਬਰ ਸਿੰਘ ਅਣਥੱਕ ਸੇਵਾਦਾਰ ਸੇਵਾ ਕਰਦਾ ਹੋਇਆ ਹੈ। ਮੈਨੇਜਰ ਸਾਹਿਬ ਵਧਾਈਆਂ ਵਾ ਮਾਘੀ ਦੀਆਂ ਤੁਹਾਨੂੰ, ਲੰਗਰ ਲਾਇਆ ਹੈ, ਲੰਗਰ ਲਾਤਾ ਸਵੇਰੇ ਸਵੇਰੇ ਹੈ।
ਨਹੀਂ, ਵਧਾਈਆਂ ਵੀ ਵਧਾਈਆਂ ਮਕਰ ਸੰਕ੍ਰਾਂਤੀ ਦੀਆਂ।
ਅੱਜ ਛੁੱਟੀ ਹੈ?
ਆ ਛੁੱਟੀ ਆ।
ਮੇਰਾ ਤਾਂ ਲਿਫਾਫੇ 'ਚ ਹੀ ਪਾ ਦਿਓ ਯਾਰ। ਹਾਂਜੀ, ਆਪਾਂ ਪਹਿਲਾਂ ਮੱਥਾ ਟੇਕ ਕੇ ਆਉਂਦੇ ਹਾਂ Gurdwara ਸਾਹਿਬ ਦਾ ਅੰਦਰ Darbar sahib, ਫਿਰ ਚੱਲਦੇ ਹਾਂ ਉੱਥੇ, ਚਾਹ ਵੀ ਪੀਵਾਂਗੇ ਤੇ ਸੇਵਾ ਵੀ ਕਰਾਂਗੇ ਥੋੜਾ ਟਾਈਮ। ਹੁਣ ਛਕੂਗੀ ਸੰਗਤ ਲੈ ਪਾਓ ਟਰੇ ਜੀ ਧਰ ਲੈ। ਹਾਂਜੀ, ਆਪਾਂ ਨਾ Gurdwara ਸਾਹਿਬ ਤੋਂ ਘਰ ਆ ਗਏ ਸੀਗੇ ਉੱਥੇ ਸੇਵਾ ਕਰਕੇ ਥੋੜੀ, ਤੇ ਉੱਥੇ ਪ੍ਰੋਗਰਾਮ ਬਣ ਗਿਆ ਵੀ ਆਪਾਂ ਅੱਜ ਚੱਲਦੇ ਹਾਂ, ਮਾਘੀ ਆ, Damdama sahib ਚੱਲਦੇ ਹਾਂ ਮੱਥਾ ਟੇਕਣ। ਤੇ ਅਸੀਂ ਸਾਰੇ ਮੁੰਡੇ ਮੁੰਡੇ ਚੱਲੇ ਹਾਂ ਅੱਜ Damdama sahib. ਤੁਸੀਂ ਵਲੌਗ ਨਾਲ ਬਣੇ ਰਹੋ, ਆਪਾਂ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਤੇ ਪਹਿਲੀ ਵਾਰੀ ਚੱਲੇ ਆ ਮਾਘੀ ਤੇ, ਤੇ ਵੈਸੇ ਉਂਝ ਤਾਂ ਗਏ ਆ, ਵਿਸਾਖੀ ਤੇ ਗਿਆ ਮੈਂ, ਵੈਸੇ ਵੀ ਗਏ ਆ, ਪਰ ਅੱਜ ਮਾਘੀ ਤੇ ਪਹਿਲੀ ਵਾਰੀ ਚੱਲੇ ਆ। ਤੁਸੀਂ ਵੀ ਬਣੇ ਰਹੋ ਨਾਲ ਵਲੌਗ ਦੇ। ਚੱਲਦੇ ਆ ਹੁਣ ਆਪਾਂ। ਲਓ ਜੀ, ਗੱਡੀ ਕਰ ਲਈ ਰੈਡੀ, ਆਪਾਂ ਝੰਡਾ ਬੰਨ ਲਿਆ। ਭਚੰਗੀ ਸਿੰਘ ਕਿੱਥੇ ਨੇ ਆਪਣੇ ਤੋਂ? ਲਓ ਵੀ ਆਪਣੇ ਸਿੰਘ ਵੀ ਤੇ ਰੈਡੀ ਨੇ ਹਨਾ। ਲਓ ਜੀ, ਆਪਾਂ ਰੁਕੇ ਸੀ ਚੀਮੇ ਤੇ ਇੱਥੇ ਚੱਲ ਰਿਹਾ ਪਕੌੜਿਆਂ ਦਾ ਲੰਗਰ। ਆਪਾਂ ਪਕੌੜੇ ਲੈ ਕੇ ਆਏ ਆ ਤੇ ਖਾ ਰਹੇ ਆ। ਇੱਧਰ ਇਹ ਵੀ ਸੰਗਤ ਖਾ ਰਹੀ ਆ ਸਾਰੀ ਪਕੌੜੇ। ਸਵਾਦ ਨੇ, ਮਿਰਚਾਂ ਜ਼ਿਆਦਾ ਨੇ ਹਨਾ। ਲਓ ਜੀ, ਛਕ ਲਿਆ ਲੰਗਰ, ਆਪਾਂ ਚੱਲਦੇ ਆ ਹੁਣ, ਚਾਲਾ ਪਾਉਣੇ ਅੱਗੇ ਨੂੰ।
ਆਪਾਂ ਪਹੁੰਚ ਗਏ ਮਾਨਸਾ। ਮਾਨਸਾ ਆਪਾਂ ਨੂੰ ਪੁਲਿਸ ਦਾ ਇੱਕ ਹੋਰ ਹੀ ਰੂਪ ਦੇਖਣ ਨੂੰ ਮਿਲਿਆ ਕਿ ਦੇਖੋ ਪੰਜਾਬ ਪੁਲਿਸ ਵੱਲੋਂ ਇੱਥੇ ਲੰਗਰ ਲਾਇਆ ਗਿਆ ਜੀ ਚਾਹ ਤੇ ਬ੍ਰੈਡਾਂ ਦਾ, ਇਹ ਚੱਲ ਰਿਹਾ। ਹੋਰ ਤਾਂ ਨਹੀਂ ਛਕਣੇ?
ਜਿਹਨੂੰ ਗੁਰੂ ਜੀ ਨਹਿਰਾਂ ਦਾ ਪਾਣੀ ਆਖਦੇ, ਇਹ ਟਿੱਬਿਆਂ ਦੀ ਰੇਤ ਚਾਮੇ।
ਲਓ ਜੀ, ਪਹੁੰਚ ਗਏ ਆਪਾਂ Damdama sahib ਤੇ ਟੇਕਦੇ ਆ ਮੱਥਾ, ਤੁਹਾਨੂੰ ਵੀ ਕਰਾਉਣੇ ਆ ਦਰਸ਼ਨ। ਸੰਗਤ ਆਪਣੀ ਪਹੁੰਚ ਗਈ, ਰਸ਼ ਬਹੁਤ ਜ਼ਿਆਦਾ। ਜੋ ਭਜੰਗਿਓ
ਆ ਜਾਓ।
ਜੋੜੇ ਜਮਾ ਕਰਾਉਣ ਤੇ ਵੀ ਨਹੀਂ ਵਾਰੀ ਮਿਲ ਰਹੀ, ਦੇਖ ਲਓ ਕਿੰਨਾ ਰਸ਼ ਹੈ।
ਰਾਜੂ, ਦੋ ਤਿੰਨ ਕਿੱਧਰ ਆ ਗਏ ਆਪਣੇ ਨਾਲ ਦੇ?
ਸੰਗਤ ਉਹ
ਕਹਿੰਦੇ ਹੱਥ ਖੜ ਜਾਓ ਯਾਰ।
ਲਓ ਜੀ, ਆਪਣੇ ਸਿੰਘਾਂ ਨਾਲ ਫੋਟੋ ਸ਼ੂਟ ਹੁੰਦੀ ਹੋਈ।
ਹਾਂਜੀ, ਹੁਣ ਆਪਾਂ ਚੱਲਦੇ ਆਂ ਭੋਰਾ ਸਾਹਿਬ 'ਚ, ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਭੋਰਾ ਜੀ ਇਹ। ਸਤਨਾਮ ਵਾਹਿਗੁਰੂ, ਸਤਨਾਮ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਹਾਂਜੀ ਸੰਗਤ ਜੀ, ਜਿਹੜਾ ਆਪਾਂ ਦਰਸ਼ਨ ਕਰਕੇ ਆਏ ਬਾਬਾ ਦੀਪ ਸਿੰਘ ਜੀ ਦੇ ਭੋਰਾ ਸਾਹਿਬ ਦੇ, ਇੱਥੇ ਬਾਬਾ ਦੀਪ ਸਿੰਘ ਜੀ ਨੇ ਤਰਵੰਜਾ ਸਾਲ ਭਗਤੀ ਕੀਤੀ ਹੈ ਤੇ ਤੁਸੀਂ ਵੇਖਿਆ ਵੀ ਧਰਤੀ ਦੇ ਕਿੰਨਾ ਥੱਲੇ ਆ ਉਹ। ਤੇ ਉਹਦੇ ਜਿਹੜੇ ਆਪਾਂ ਤੁਹਾਨੂੰ ਵਿਖਾਏ ਆ ਹਨਾ, ਇੱਕ ਘੜੇ ਪਏ ਸੀ, ਇੱਕ 'ਚ ਪਾਣੀ ਰੱਖਦੇ ਸੀ, ਇੱਕ 'ਚ ਛੋਲੇ ਰੱਖਦੇ ਸੀ ਤੇ ਰੋਸ਼ਨਦਾਨ ਸੀਗੇ ਹਨਾ। ਤੇ ਇਹ ਸੀਗਾ ਭੋਰੇ ਦਾ ਇਤਿਹਾਸ ਜੀ। ਤੇ ਹੁਣ ਤੁਹਾਨੂੰ ਆਪਾਂ ਕਰਾਉਣੇ ਆ ਬਾਹਰੋਂ Damdama sahib ਦੇ ਦਰਸ਼ਨ ਜੀ। ਤੇ ਸੰਗਤ ਜੀ, ਰਸ਼ ਆਪਣੇ ਤੋਂ ਵੀ ਜ਼ਿਆਦਾ ਹੋ ਗਿਆ ਜਦੋਂ ਆਪਾਂ ਆਏ ਸੀ ਨਾ। ਦੇਖੋ ਕਿੰਨਾ ਰਸ਼ ਹੈ, ਕਿੱਥੇ ਤੱਕ ਭੀੜ ਹੋ ਗਈ। ਤੇ Baba ji ਇੱਥੇ ਹੀ ਰਹਿੰਦੇ ਹੋ ਤੁਸੀਂ?
ਮੈਂ ਮੌੜ ਹੁੰਦਾ ਜੀ ਵੱਧ।
ਅੱਛਾ ਜੀ।
ਹਾਂ, ਜਾਂ ਕੋਈ ਜੇ ਜ਼ਮੀਨ ਜਮੂਨ ਦਾ ਕੇਸ ਹੋਵੇ ਜਾਂ ਕਿਸੇ ਕੁੜੀ ਕਾੜੀ ਦਾ ਰੌਲਾ ਹੋਵੇ, ਫੇਰ ਵਗ ਜਾਂਦਾ। ਹੁਣ ਤਾਂ ਮੈਂ ਵਿਸਾਖੀ ਵੇਲੇ ਦਾ ਕਿਤੇ ਬਾਹਰ ਸੀਗਾ, ਕੋਈ ਰੌਲਾ ਸੀ ਜ਼ਮੀਨ ਦਾ, ਉੱਥੋਂ ਆਇਆ।
ਅੱਛਾ ਜੀ। ਲਓ ਜੀ, Baba ji ਨਾਲ ਕਹਿੰਦੇ ਕੰਟੈਕਟ ਕਰ ਸਕਦੇ ਹੋ ਤੁਸੀਂ ਜੇ ਕਿਸੇ ਦਾ ਧੱਕੇਸ਼ਾਹੀ ਨਾਲ ਜ਼ਮੀਨ ਰੋਕ ਰਹੇ ਨੇ ਜਾਂ ਕੋਈ ਕੁੜੀ ਦਾ ਕੇਸ ਹੈ ਧੱਕੇ ਨਾਲ ਕੋਈ ਵੀ ਹੈ।
ਕੱਲੇ ਕੱਲੇ ਫੜ ਕੇ ਖਿਚਾ ਲਓ, ਕੱਲੇ ਕੱਲੇ ਫੜ ਕੇ ਖਿਚਾ ਲਓ।
ਹਾਂਜੀ, ਆਪਾਂ ਹੁਣ ਉਧਰ ਤਖਤ ਸਾਹਿਬ ਦੇ ਮੱਥਾ ਟੇਕ ਕੇ ਤੇ ਹੁਣ ਭਾਈ ਡੱਲ ਸਿੰਘ ਦੇ ਘਰ ਚੱਲੇ ਆਪਾਂ, ਤੁਹਾਨੂੰ ਉਹਦੇ ਦਰਸ਼ਨ ਕਰਾਵਾਂਗੇ। ਸੰਗਤ ਉੱਥੇ ਤਾਂ ਬਹੁਤ ਆਉਂਦੀ ਹੈ ਪਰ ਇੱਧਰ ਬਹੁਤ ਘੱਟ ਆਉਂਦੀ ਹੈ। ਤੇ ਆਪਾਂ ਤੁਹਾਨੂੰ ਵੀਡੀਓ 'ਚ ਬਣੇ ਰਹੋ ਤੇ ਤੁਹਾਨੂੰ ਘਰ ਦੇ ਦਰਸ਼ਨ ਕਰਾਉਣੇ ਆ। ਇੱਧਰ ਨਾਲ ਹੀ ਆ Gurdwara ਸਾਹਿਬ ਦੇ, ਪੈਦਲ ਜਾ ਰਹੇ ਆਪਾਂ, ਨੇੜੇ ਹੀ ਆ ਰਸਤਾ। ਲਓ ਜੀ, ਆ ਗਈ ਹਵੇਲੀ ਤੇ ਅੰਦਰ ਦਰਸ਼ਨ ਕਰਾਉਣੇ ਆ ਤੁਹਾਨੂੰ ਆਪਾਂ। ਉਹ ਸਮੇਂ ਦੀ ਇਮਾਰਤ ਹੀ ਆ।
ਨਗਰ ਕੀਰਤਨ ਕੱਢਿਆ ਜਿਹੜਾ।
ਗੱਲ ਇਹ ਆ।
ਤੇਗਾ ਸਾਹਿਬ ਮੁਕਤਸਰ ਸਾਹਿਬ ਦੇ ਯੁੱਧ ਸਮੇਂ ਪਹਿਨੇ ਹੋਏ ਬਸਤਰ ਦੇ ਉੱਪਰ ਖੂਨ ਦੇ ਨਿਸ਼ਾਨ ਲੱਗੇ ਹੋਏ ਨੇ। ਵੱਡਾ ਚੋਲਾ ਦਸਵੇਂ ਪਾਤਸ਼ਾਹ ਖੂਨ ਦੇ ਨਿਸ਼ਾਨ ਲੱਗੇ ਹੋਏ ਨੇ। ਮੁਕਤਸਰ ਸਾਹਿਬ ਦੇ ਯੁੱਧ ਸਮੇਂ ਭਾਈ ਮਹਾ ਸਿੰਘ ਦਾ ਬਿਦਾਵਾ ਪਾੜਿਆ, ਉਹਨਾਂ ਦੇ ਖੂਨ ਦੇ ਨਿਸ਼ਾਨ ਲੱਗੇ ਹੋਏ ਨੇ। ਸਾਹਿਬ ਜੀ ਦਾ ਰੀਲ ਪਜਾਮਾ, ਮਾਤਾ ਜੀ ਸਾਹਿਬ ਕੌਰ ਦਾ ਰੀਲ ਪਜਾਮਾ। ਬਾਜ ਦੀ ਡੋਰ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਬਾਜ ਦੀ ਡੋਰ। ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਚੌਦਾਂ ਸੌ ਤੀਹ ਅੰਗ ਸਾਰੀ ਬਾਣੀ ਦਰਜ ਹੈ ਇਹਨਾਂ 'ਚ। ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ। ਲੱਗੀ ਹੈ, ਨੀਚੇ ਮੋਹਰ ਲੱਗੀ ਹੈ। ਮੋਹਰ ਦੇ ਦਰਸ਼ਨ ਤਖਤ ਸਾਹਿਬ ਵਿੱਚ ਕਰੇ ਹੋਣਗੇ ਜੀ। Talwandi sabo ਨੂੰ ਤਖਤ ਸਾਹਿਬ ਦਾ ਦਰਜਾ ਦਿੱਤਾ ਗੁਰੂ ਸਾਹਿਬ ਨੇ। ਜੋ ਮੰਨੇਗਾ ਉਸਕਾ ਭਲਾ ਹੋਵੇਗਾ, ਗੁਰੂ ਅੰਗ ਸੰਗ ਹੋਣਗੇ। ਇੱਥੇ ਵੀ ਦਰਗਾਹ ਵਿੱਚ ਵੀ ਵੱਖੋ ਵੱਖ ਗੁਰੂ ਸਾਹਿਬ Guru Gobind Singh ji ਦਾ ਹੁਕਮਨਾਮਾ ਸਾਹਿਬ ਹੈ, ਜਿਹੜੇ Gurbani ਦੀ ਸੰਗਤ ਕਰਦੇ ਆ, ਇੱਥੇ ਵੀ ਭਲਾ, ਦਰਗਾਹ 'ਚ ਵੀ ਭਲਾ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਜਿਹੜੇ ਤੁਹਾਨੂੰ ਦਰਸ਼ਨ ਕਰਾਏ ਸੀ ਬਾਬਾ ਡੱਲ ਸਿੰਘ ਜੀ ਦੇ ਘਰ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਉਸ ਟਾਈਮ ਦੇ ਵਸਤਰ ਤੇ ਹੋਰ ਗੁਟਕਾ ਸਾਹਿਬ ਸੀਗੇ ਉਹਨਾਂ ਦੇ, ਤੇ ਉਹਨਾਂ ਦੀ ਬਾਰ੍ਹਵੀਂ ਵੰਸ਼ ਚੱਲ ਰਹੀ ਹੈ ਜੀ। ਜਿਨ੍ਹਾਂ ਨੇ ਦਰਸ਼ਨ ਕਰਾਏ ਸੀ ਉਹ ਉਹਨਾਂ ਦੇ ਰਿਸ਼ਤੇਦਾਰ ਨੇ, ਪਰ ਜਿਹੜੇ ਬਾਰ੍ਹਵੀਂ ਵੰਸ਼ 'ਚ ਨੇ ਉਹ ਮਾਤਾ ਜੀ ਨੇ। ਉਹ ਕਦੇ ਕਦੇ ਆਉਂਦੇ ਆ, ਜਦੋਂ ਰਸ਼ ਜ਼ਿਆਦਾ ਤਾਂ ਇਹ ਆ ਜਾਂਦੇ ਆ। ਇਹ ਤੁਹਾਨੂੰ ਆਪਾਂ ਸਾਰੇ ਦਰਸ਼ਨ ਕਰਾਏ ਸੀਗੇ ਜੀ। ਤੇ ਹੁਣ ਚੱਲਦੇ ਆ ਆਪਾਂ ਉਧਰ Darbar sahib ਵੱਲ। ਲਓ ਜੀ, ਆਹ ਵੇਖੋ, ਆਹ ਆਹ ਹਵੇਲੀ ਉਸ ਸਮੇਂ ਦੀ ਹੈ ਪੁਰਾਣੀ ਹੈ ਨਾ, ਤੇ ਆਹ ਇੱਧਰ ਨਵੀਂ ਰੈਨੋਵੇਟ ਹੋ ਰਹੀ ਹੈ। ਇਹ ਵੀ ਉਹਨਾਂ ਦੇ ਪਰਿਵਾਰ ਦੀ ਇੱਥੇ ਰਿਹਾਇਸ਼ ਹੈ ਪਰਿਵਾਰ ਦੀ ਜੀ, ਖੇਤੀਬਾੜੀ ਕਰਦਾ ਉਹਨਾਂ ਦਾ ਪਰਿਵਾਰ ਸਾਰਾ ਇੱਥੇ। ਉਹ ਜੀ ਇੱਧਰ ਚੱਲ ਰਿਹਾ ਕੰਮ ਪੇਂਟ ਦਾ, ਤੇ ਦਰਵਾਜ਼ਾ ਖੁੱਲਾ ਸੀ, ਆਪਾਂ ਕਿਹਾ ਵੀ ਦਰਸ਼ਨ ਕਰਾਈਏ ਨਾਲੇ ਤੁਹਾਨੂੰ ਕਰਾਉਣੇ ਆ। ਉਸ ਸਮੇਂ ਦਾ ਕੰਮ ਹੋਇਆ ਹੋਇਆ ਦੇਖੋ ਓਏ, ਕਿਆ ਬਾਤਾਂ ਨੇ, ਓਏ ਹੋਏ ਹੋਏ। ਰੈਨੋਵੇਟ ਹੋ ਰਹੀ ਹੈ ਸਾਰੀ ਕੋਠੀ ਆ। ਦੇਖੋ ਲੱਕੜ ਲੁੱਕੜ ਦਾ ਵਿੰਡੋ ਦੇਖੋ ਉਸ ਸਮੇਂ ਦੀ। ਉਦੋਂ ਕਲਾਕਾਰੀ ਬਹੁਤ ਤਕੜੀ ਕਲਾਕਾਰੀ ਸੀ, ਹੁਣ ਵਾਲੇ ਮਿਸਤਰੀਆਂ 'ਚ ਉਨੀ ਹੈ ਨਹੀਂ। ਸਾਹਮਣੇ ਪੌੜੀਆਂ ਦੇਖੋ। ਆਹ ਦੇਖੋ ਘੜਾ ਨਿਕਲਿਆ ਹੋਇਆ ਵਿੱਚੋਂ ਹਨਾ। ਲਓ ਜੀ, ਆਪਾਂ Gurdwara ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਦੇ ਆ ਗਏ ਜੀ। ਇਹਨਾਂ 'ਚ ਦਰਸ਼ਨ ਕਰਕੇ ਆਉਣੇ ਆਪਾਂ।
ਹਾਂਜੀ, Gurdwara ਆਪਾਂ ਲਿਖਣਸਾਰ ਆ ਗਏ ਤੇ ਇੱਥੇ ਗੁਰਮੁਖੀ ਲਿਖੀ ਜਾਂਦੀ ਹੈ ਜੀ। ਆਪਾਂ ਕਰਾਉਣੇ ਦਰਸ਼ਨ ਤੁਹਾਨੂੰ। ਲਿਖ ਲੈ ਓਏ, ਲਿਖਤਾ। ਲਓ ਜੀ, ਇੱਧਰ ਦੁਕਾਨਾਂ ਤੇ ਸ਼ਾਪਿੰਗ ਹੋ ਰਹੀ ਆ। ਰਸ਼ ਦੇਖੋ ਤੁਸੀਂ ਕਿੰਨਾ ਹੈ। ਇਹ ਤਾਂ ਉਤੋਂ ਵੀ ਸਿਰਾ ਹੋ ਗਿਆ ਹੈ। ਹਜ਼ਾਰ ਰੁਪਏ ਦਾ ਡੰਡਾ।
ਸ਼੍ਰੀ ਵਿਕਾਸ ਮੰਚ, ਅਸੀਂ ਤੁਹਾਡਾ ਦੇਣ ਨਹੀਂ ਦੇ ਸਕਦੇ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਆ ਪੰਡਾਲ ਦੀਆਂ ਰੌਣਕਾਂ ਵਧਾ ਕਰਦੇ ਆ ਕਿ ਮਾਘੀ ਤੇ ਵਿਸਾਖੀ ਇੱਥੇ ਆਪਾਂ ਸਟੇਜ ਲਾਉਨੇ ਆ, ਜ਼ਰੂਰ ਦਰਸ਼ਨ।
ਲਓ ਜੀ, ਆਪਾਂ Gurdwara ਸਾਹਿਬ ਦਰਸ਼ਨ ਮੇਲੇ ਕਰੇ ਤੇ ਹੁਣ ਚੱਲਦੇ ਆਂ ਜੀ ਆਪਾਂ ਵਾਪਸ ਪਿੰਡ ਨੂੰ। ਤੇ ਸੰਗਤ ਬੈਠ ਰਹੀ ਹੈ ਹੁਣ ਗੱਡੀ 'ਚ ਆਪਣੀ। ਲਓ ਜੀ, ਮਾਤਾ ਤੋਂ ਲੈ ਲੈ ਕਿੰਨੂ ਤੇ ਹੁਣ ਕਹਿੰਦੇ ਕਿੰਨੂ ਖਾਣੇ ਨੇ ਵੀ ਮੁੰਡੇ। ਜੈਕਾਰਾ ਲਾਓ। ਸਤਿ ਸ੍ਰੀ ਅਕਾਲ। ਹਾਂਜੀ, ਆਪਾਂ ਪਹੁੰਚ ਗਏ ਘਰ ਜੀ ਤੇ ਉੱਥੇ ਦਾ ਟਾਈਮ ਦਾ ਪਤਾ ਹੀ ਨਹੀਂ ਲੱਗਿਆ ਸੀ ਵੀ ਇੰਨਾ ਟਾਈਮ ਹੋ ਗਿਆ ਜੀ, ਹਨਾ। ਤੇ ਜਦੋਂ ਆਪਾਂ ਉੱਥੋਂ ਚੱਲੇ ਫਿਰ ਦੇਖਿਆ ਵੀ ਟਾਈਮ ਇੰਨਾ ਲੇਟ ਹੋ ਗਿਆ, ਹਨੇਰਾ ਹੋ ਗਿਆ ਸੀ ਪੂਰਾ ਆਪਾਂ ਨੂੰ ਘਰ ਆਉਂਦੇ ਆਉਂਦੇ। ਇੰਨਾ ਵਧੀਆ ਸ਼ੁਕਰ ਹੈ ਵੀ ਮੌਸਮ ਸਾਫ਼ ਸੀ, ਧੁੰਦ ਨਹੀਂ ਪਈ ਤੇ ਟਾਈਮ ਨਾਲ ਘਰ ਪਹੁੰਚ ਗਏ ਜੀ। ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਸ਼੍ਰੀ Damdama sahib ਮਾਘੀ ਦੇ ਦਿਨ ਦਰਸ਼ਨ ਕਰਾਏ ਜੀ। ਤੇ ਅੱਜ ਦੇ ਵਲੌਗ 'ਚ ਆਪਣਾ ਇੰਨਾ ਹੀ ਆ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਊ। ਜੇ ਵਧੀਆ ਲੱਗਿਆ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਆ ਨੈਕਸਟ ਵਲੌਗ 'ਚ। Thanks for watching, bye bye.